ਪਰਿਪੂਰਨ ਪਰਮਾਤਮਾ ਦੀ ਸੇਵਾ ਕਰ ਲੈਣ ਤੇ ਕਹਿਣਗੇ ਬਈ ਆ ਸਾਡੇ ਜਿਹਾ ਕੋਈ ਨਹੀਂ। ਭਾਈ ਸਾਹਿਬ ਕਹਿੰਦੇ ਐਸਾ ਕੋਈ ਵੀ ਨਹੀਂ ਜਿਨੇ ਮੁਕੰਮਲ ਜਾਣਕਾਰੀ ਮਾਲਕ ਦੀ ਹਾਸਲ ਕਰ ਲਈ ਹੋਵੇ, ਮੁਕੰਮਲ ਰੂਪ ਚ ਪਰਮਾਤਮਾ ਦਾ ਆਦਿ ਅੰਤ ਭਾਲ ਲਿਆ ਹੋਵੇ, ਪਰਿਪੂਰਨ ਪਰਮਾਤਮਾ ਨੂੰ ਆਪਣੀ ਗ੍ਰਿਫਤ ਵਿੱਚ ਲੈ ਲਿਆ ਹੋਵੇ। ਭਾਈ ਸਾਹਿਬ ਸਾਨੂੰ ਬੜੇ ਸੁੰਦਰ ਤਰੀਕੇ ਨਾਲ ਸਮਝਾਉਂਦੇ ਨੇ, ਕਹਿੰਦੇ ਕੈਸੇ ਕੈ ਅਗਹਿ ਗਹਿਓ, ਅਗਹਿ ਨਾ ਪਕੜਿਆ ਜਾਣ ਵਾਲਾ, ਪਕੜ ਵਿੱਚ ਨਾ ਆਉਣ ਵਾਲਾ। ਤੂੰ ਕਹਿਣਾ ਹੈ ਪਰਮਾਤਮਾ ਮੇਰੇ ਕੋਲ ਏ, ਜੋ ਮੈਂ ਕਹਾਂ ਕਰਦਾ ਹੈ, ਹੁੰਦਾ ਹੈ। ਕਹਿੰਦੇ ਉਹ ਤਾਂ ਅਗਹਿ ਹੈ, ਤੇਰੀ ਗ੍ਰਿਫਤ ਵਿੱਚ ਕਿਵੇਂ ਆ ਗਿਆ? ਉਹ ਤੇਰੀ ਗ੍ਰਿਫਤ ਵਿੱਚ ਨਹੀਂ, ਉਹਦੀਆਂ ਕੁਝ ਕਿਰਨਾਂ ਤੇਰੇ ਜੀਵਨ ਨੂੰ ਰੋਸ਼ਨ ਕਰਨ ਵਾਸਤੇ ਆਈਆਂ ਨੇ, ਉਹ ਪਕੜਿਆ ਨਹੀਂ ਜਾਂਦਾ। ਕੈਸੇ ਕੈ ਆਛਲ ਛਲਿਓ, ਤੂੰ ਕਹਿਣਾ ਮੈਂ ਆ ਕੁਝ ਕਰ ਲਿਆ, ਉਹ ਪਰਿਪੂਰਨ ਪਰਮਾਤਮਾ ਅਛਲ ਹੈ, ਉਹ ਕਿਸੇ ਦੇ ਛਲਾਵੇ ਵਿੱਚ ਨਹੀਂ ਆਉਂਦਾ ਕਿ ਕੋਈ ਉਹਨੂੰ ਛਲ ਲਵੇਗਾ। ਭਾਈ ਸਾਹਿਬ ਕਹਿੰਦੇ ਕੈਸੇ ਕਿ ਆਭੇਦ ਭੇਦਿਆ, ਉਹ ਪਰਿਪੂਰਨ ਪਰਮਾਤਮਾ ਭੇਦਾਂ ਤੋਂ ਰਹਿਤ ਏ ਔਰ ਕਿਸੇ ਨੇ ਉਹਦਾ ਮੁਕੰਮਲ ਰੂਪ ਅੰਦਰ ਭੇਦ ਨਹੀਂ ਪਾਇਆ। ਕੈਸਾ ਹੈ ਉਹ? ਭੇਦਾਂ ਤੋਂ ਰਹਿਤ ਤੇ, ਰੰਗਾਂ ਤੋਂ ਰਹਿਤ ਤੇ ਆਲਖ ਲਖਾਇਓ ਹੈ। ਉਹ ਆਲਖ ਹੈ, ਲਖਣੇ ਤੋਂ ਪਰਾਂ, ਜਾਣਕਾਰੀ ਤੋਂ ਪਰੇ। ਤੇ ਦਿਸਦਾ ਕਿਹਨੂੰ ਹੈ? ਜਿਹਨੂੰ ਉਹ ਲਖਾਵੇ, ਜਿਹਨੂੰ ਉਹ ਜਨਾਵੇ, ਜਿਹਦੇ ਤੇ ਉਹ ਤਰੁੱਠ ਜਾਵੇ, ਜਿਹਦੇ ਤੇ ਉਹ ਮਿਹਰ ਵਰਸਾਵੇ। ਹੇ ਮਨੁੱਖ, ਤੂੰ ਕਿਵੇਂ ਕਹਿਣਾ ਹੈ ਬਈ ਮੈਂ ਪਰਮਾਤਮਾ ਨੂੰ ਮੁਕੰਮਲ ਰੂਪ ਚ ਦੇਖਿਆ, ਮੈਂ ਸਾਰੇ ਉਹਦੇ ਗੁੱਝੇ ਭੇਦਾਂ ਨੂੰ ਜਾਣਦਾ ਔਰ ਮੈਂ ਆਪਣੇ ਅਕਲ ਦੇ ਨਾਲ ਪਰਮਾਤਮਾ ਨੂੰ ਭੁੱਚਲ ਲੈਣਾ ਕੀਤਾ, ਛਲਾਵੇ ਵਿੱਚ ਲੈ ਆਂਦਾ। ਮੈਂ ਆਪਣੀ ਸਿਆਣਪ ਜਾਂ ਆਪਣੇ ਜਪ ਤਪ ਜਾਂ ਆਪਣੇ ਕਰਮ ਧਰਮ ਦੇ ਨਾਲ ਪਰਮਾਤਮਾ ਨੂੰ ਇੱਕ ਜਗ੍ਹਾ ਤੇ ਪਕੜ ਕੇ ਰੱਖਿਆ ਹੋਇਆ ਹੈ। ਜੋ ਕਹਾਂ ਉਹ ਕਰਦਾ ਹੈ, ਜੋ ਨਾ ਕਹਾਂ ਉਹ ਨਹੀਂ ਮੈਂ ਹੋਣ ਦਿੰਦਾ। ਕਹਿੰਦੇ ਨਹੀਂ, ਐਸਾ ਨਹੀਂ ਹੈ, ਇਹ ਤੇਰਾ ਅੰਦਰ ਦਾ ਭਰਮ ਆ ਕਿ ਪਰਮਾਤਮਾ ਨੂੰ ਪਕੜਿਆ ਹੋਇਆ ਹੈ, ਉਹ ਪਕੜਿਆ ਨਹੀਂ ਜਾਂਦਾ, ਉਹ ਕਿਸੇ ਦੇ ਛਲਾਵੇ ਵਿੱਚ ਨਹੀਂ ਆਉਂਦਾ, ਉਹਦਾ ਭੇਦ ਕਿਸੇ ਨੇ ਨਹੀਂ ਪਾਇਆ। ਕਹਿਣ ਲੱਗੇ ਕੈਸੇ ਕੈ ਆਪੇਖ ਪੇਖਿਆ, ਜਿਹੜਾ ਨਿਰਗੁਣ ਸਰੂਪ ਏ, ਇਹਨਾਂ ਦੀਦਿਆਂ ਦੇ ਨਾਲ ਉਹ ਦਿਖਾਈ ਨਹੀਂ ਦਿੰਦਾ, ਤੂੰ ਕਿਵੇਂ ਇਹ ਕਹਿ ਸਕਦਾ ਕਿ ਮੈਂ ਮੁਕੰਮਲ ਰੂਪ ਚ ਉਹਨੂੰ ਦੇਖ ਲਿਆ? ਇਹਨਾਂ ਨੇਤਰਾਂ ਨਾਲ ਮੈਂ ਉਹਦੇ ਦੀਦਾਰ ਕਰ ਲਏ ਨੇ, ਉਹ ਆਪੇਖ ਹੈ। ਕੈਸੇ ਕੈ ਆਘੜ ਘੜਿਓ, ਉਹ ਪਰਿਪੂਰਨ ਪਰਮਾਤਮਾ ਨੂੰ ਕਿਸੇ ਨੇ ਬਣਾਇਆ ਨਹੀਂ, ਤੇ ਤੂੰ ਕਹਿਣਾ ਮੈਂ ਉਹਨੂੰ ਮੁਕੰਮਲ ਉਹਦੀ ਬਣਤਰ ਬਾਰੇ ਜਾਣਦਾ ਹੈ। ਕੈਸੇ ਕੈ ਆਪਿਓ ਪੀਓ ਆਦਰ ਜਰਾਇਓ ਹੈ, ਜਿਹੜਾ ਉਹਦਾ ਨਾਮ ਆਪਿਓ ਹੈ, ਤੇ ਤੂੰ ਕਹਿਣਾ ਮੈਂ ਉਹ ਰਸ ਨੂੰ ਮੁਕੰਮਲ ਰੂਪ ਚ ਮੰਨ ਲੈਣਾ ਕੀਤਾ ਹੈ। ਭਾਈ ਸਾਹਿਬ ਕਹਿੰਦੇ ਫਿਰ ਤੂੰ ਦੱਸ ਖਾਂ ਉਹ ਆਪਿਓ ਆ ਜਿਹੜਾ ਅੰਮ੍ਰਿਤਮਈ ਰਸ ਏ, ਤੂੰ ਕਿਵੇਂ ਪੀਤਾ ਹੈ? ਮੁਕੰਮਲ ਰੂਪ ਚ ਤੈਨੂੰ ਕਿੱਥੋਂ ਮਿਲਿਆ, ਕਿਸ ਤਰ੍ਹਾਂ ਹਾਸਲ ਕੀਤਾ, ਤੇ ਫਿਰ ਤੇਰੇ ਕੱਲੇ ਦੇ ਕੋਲ ਹੀ ਕਿਉਂ ਆ? ਭਾਈ ਸਾਹਿਬ ਕਹਿੰਦੇ ਆਜਰ, ਜਿਹੜੀ ਚੀਜ਼ ਨਾ ਜਰੀ ਜਾ ਸਕੇ, ਨਾ ਸਹਾਰੀ ਜਾ ਸਕੇ, ਉਹਦੀਆਂ ਬਖਸ਼ਿਸ਼ਾਂ, ਉਹਦੀਆਂ ਰਹਿਮਤਾਂ, ਉਹਦੀਆਂ ਦਾਤਾਂ, ਉਹਦੀਆਂ ਦਿੱਤੀਆਂ ਸੌਗਾਤਾਂ, ਉਹਨਾਂ ਨੂੰ ਜਰਿਓ ਹੈ, ਰਿੱਧੀਆਂ ਸਿੱਧੀਆਂ ਨੂੰ ਪਾ ਕੇ ਤੇ ਬਾਹਰ ਸੰਸਾਰ ਨੂੰ ਕੁਝ ਵੀ ਦਿਸਣ ਨਾ ਦਿੱਤਾ, ਉਹਨਾਂ ਨੂੰ ਦਿਖਾਇਆ ਨਾ, ਦਿਖਾਵਾ ਨਾ ਕੀਤਾ, ਉਸ ਨੂੰ ਆਪਣੇ ਹਿਰਦੇ ਦੇ ਵਿੱਚ ਜਰ ਗਿਆ, ਸਹਾਰ ਗਿਆ, ਟਿਕਾ ਗਿਆ। ਤੇ ਜੇ ਗੁਰੂ ਦੀ ਬਖਸ਼ਿਸ਼ ਨੂੰ ਤੂੰ ਟਿਕਾ ਲਿਆ, ਵਸਾ ਲਿਆ ਏ, ਇਹਨਾਂ ਕਰਮਾਂ ਧਰਮਾਂ ਵਹਿਮਾਂ ਭਰਮਾਂ ਪਖੰਡਾਂ ਦਿਖਾਵੇ ਤੋਂ ਰਹਿਤ ਹੋ ਗਿਆ। ਸੱਜਣਾ, ਉਹ ਢੰਗ ਦੱਸਦੇ ਸਾਨੂੰ ਆਜ਼ਾਰ ਨੂੰ ਕਿਵੇਂ ਜਰੀਦਾ ਹੈ, ਕਿਵੇਂ ਜਰਿਆ ਜਾ ਸਕਦਾ ਹੈ। ਕੈਸੇ ਕੇ ਆਜਾਪ ਜਪਿਓ, ਪਰਿਪੂਰਨ ਪਰਮਾਤਮਾ ਅਜਾਪ ਹੈ, ਤੇ ਉਹਦਾ ਉਹਨੂੰ ਅਜਾਪ ਨੂੰ ਕਿਵੇਂ ਜਪਿਓ ਔਰ ਉਸ ਦਾ ਜਾਪ ਤੂੰ ਕਿਵੇਂ ਕੀਤਾ? ਭਾਈ ਸਾਹਿਬ ਕਹਿੰਦੇ ਕੈਸੇ ਕੇ ਅਥਾਪ ਥਪੇ, ਕਿਵੇਂ ਉਹ ਜਿਹੜਾ ਪਰਿਪੂਰਨ ਪਰਮਾਤਮਾ ਅਥਾਪ ਹੈ ਉਸ ਨੂੰ ਥਾਪਣਾ ਸਥਾਪਿਤ ਕਿਵੇਂ ਕੀਤਾ ਹੈ? ਅਜਪਾ ਜਪ ਹੈ, ਅਥਪਾ ਥਪ ਹੈ। ਗੁਰੂ ਕਲਗੀਧਰ ਪਿਤਾ ਮਹਾਰਾਜ ਵੀ ਕਹਿੰਦੇ ਕਿ ਪਰਮਾਤਮਾ ਤੂੰ ਜਪਨ ਤੋਂ ਵੀ ਪਰਾਂ ਹੈ, ਤੂੰ ਸਾਰਿਆਂ ਦੀ ਸਥਾਪਨਾ ਕਰਦਾ ਹੈ, ਤੇਰੀ ਸਥਾਪਨਾ ਕੋਈ ਨਹੀਂ ਕਰ ਸਕਦਾ। ਉਹ ਜਿਹੜਾ ਅਥਾਪ ਹੈ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਉਹ ਪਰਿਪੂਰਨ ਪਰਮਾਤਮਾ ਨੂੰ ਦੱਸ ਕਿੰਨੇ ਸਥਾਪਿਤ ਕੀਤਾ ਹੈ, ਕਦੋਂ ਕੀਤਾ ਹੈ, ਕਿਸ ਜਗ੍ਹਾ ਤੇ ਕੀਤਾ ਹੈ, ਕਿਸ ਸਮੇਂ ਦੇ ਵਿੱਚ ਕੀਤਾ ਹੈ? ਕਿਉਂਕਿ ਸਮੇਂ ਨੂੰ, ਜਗ੍ਹਾ ਨੂੰ, ਜੀਵ ਨੂੰ ਸਥਾਪਿਤ ਕਰਨ ਵਾਲਾ ਉਹ ਆ।
ਔਰ ਉਹਨੂੰ ਕਿਹਨੇ ਕੀਤਾ ਹੈ? ਪਰਸਿਓ ਆਪਰਸ ਅਗਮ ਸੁਗਮਾਇਓ ਹੈ। ਜਿਹੜਾ ਪਰਿਪੂਰਨ ਪਰਮਾਤਮਾ ਅਪਰਸ ਹੈ, ਜਿਹਨੂੰ ਛੋਹ ਨਹੀਂ ਸਕੀਦਾ ਨਿਰਗੁਣ ਰੂਪ ਅੰਦਰ, ਤੇ ਕੋਈ ਮਨੁੱਖ ਹਉਮੈ ਕਰਕੇ ਕਹੇ ਮੈਂ ਤਾਂ ਉਹ ਪਰਿਪੂਰਨ ਪਰਮਾਤਮਾ ਦੇ ਚਰਨ ਘੁੱਟਦਾ ਰਿਹਾ, ਮੈਂ ਤਾਂ ਉਹਦੇ ਕਦਮ ਬੋਸੀ ਕਰਦਾ, ਮੈਂ ਤਾਂ ਉਹਦੇ ਹਸਤ ਪਕੜ ਕੇ ਇੱਧਰ ਉੱਧਰ ਲੈ ਕੇ ਜਾਣਾ ਹੈ। ਕਹਿੰਦੇ ਨਹੀਂ, ਉਹ ਅਪਰਸ ਹੈ, ਤੇ ਜੇ ਤੂੰ ਪਰਸਿਆ ਤੇ ਦੱਸ ਕਿਵੇਂ ਛੋਹ ਪ੍ਰਾਪਤ ਹੋਈ ਏ? ਉਹ ਅਗੰਮ, ਉਹ ਮਨ ਦੀ ਗਮਤਾ ਤੋਂ ਪਰੇ ਤੇ ਅਪਹੁੰਚੇ, ਉੱਥੋਂ ਤੱਕ ਖਿਆਲ ਵੀ ਨਹੀਂ ਪਹੁੰਚ ਸਕਦਾ। ਕਹਿੰਦੇ ਜੇ ਉਹਦੀ ਕਿਰਪਾ ਹੋ ਜਾਵੇ, ਜਿਹੜਾ ਅਗੰਮ ਹੈ, ਪਰਿਪੂਰਨ ਪਰਮਾਤਮਾ ਗਮਤਾ ਤੋਂ ਪਰੇ ਆ, ਭਾਈ ਗੁਰਦਾਸ ਸਾਹਿਬ ਕਹਿੰਦੇ ਸੁਗਮਾਇਓ ਹੈ, ਉਹ ਸੌਖਾ ਹੀ ਮਿਲ ਜਾਂਦਾ ਹੈ ਜਦ ਉਹ ਕਿਰਪਾ ਕਰੇ। ਮਨੁੱਖ ਆਪਣੀ ਮੁਸ਼ੱਕਤ ਨਾਲ, ਆਪਣੀ ਸਿਆਣਪ ਨਾਲ ਪਰਮਾਤਮਾ ਨੂੰ ਨਹੀਂ ਪਾ ਸਕਦਾ। ਇਹਨੇ ਸੇਵਾ, ਸਿਮਰਨ, ਜਪ, ਤਪ, ਪੂਜਾ ਪਾਠ ਤਾਂ ਕਰਨਾ ਹੈ, ਅਰਦਾਸ ਕਿ ਪ੍ਰਭੂ ਦੀ ਕਿਰਪਾ ਮੰਗਣੀ ਹੈ। ਉਹਦੀ ਕਿਰਪਾ ਤੋਂ ਬਗੈਰ ਜਪਿਆ ਨਹੀਂ ਜਾਣਾ, ਉਹਦੀ ਕਿਰਪਾ ਤੋਂ ਬਗੈਰ ਤੁਰਿਆ ਨਹੀਂ ਜਾਣਾ, ਉਹਦੀ ਕਿਰਪਾ ਤੋਂ ਬਿਨਾਂ ਟੁੱਟੀ ਹੋਈ ਸੁਰਤ ਦਾ ਜੁੜਿਆ ਨਹੀਂ ਜਾਣਾ। ਉਹਦੀ ਕਿਰਪਾ ਹੋਵੇ ਤਉ ਕਿਰਪਾ ਤੇ ਜਪੀਐ ਨਾਮ, ਉਹਦੀ ਕਿਰਪਾ ਹੋ ਜਾਵੇ। ਕਿਰਪਾ ਕਰੋ ਦੀਨ ਕੇ ਦਾਤੇ, ਗੁਰ ਕਿਰਪਾ ਜੇ ਨਰ ਕੋ ਕੀਨੀ। ਔਰ ਜਦੋਂ ਕਿਰਪਾ ਕਰ ਦਿੰਦਾ ਹੈ, ਫਿਰ ਕਿਰਪਾ ਕਟਾਖ ਅਵਲੋਕਨ ਕੀਨਾ। ਉਹ ਕਿਰਪਾ ਜਦੋਂ ਕਰਦਾ ਹੈ, ਉਹਦੀ ਕਿਰਪਾ ਨਾਲ ਤੇ ਫਿਰ ਸਾਰੇ ਦੁੱਖਾਂ ਦਾ ਨਸ਼ਟ ਹੁੰਦਾ ਆ। ਉਹ ਔਖਿਆਲਾ ਸਮਾਂ, ਔਖੀ ਘਾਟੀ ਸੁਗਮਾਇਓ ਹੈ। ਜਦੋਂ ਉਹਦੀ ਸ਼ਰਨ ਵਿੱਚ ਆ ਜਾਂਦਾ, ਉਹਦੇ ਅਨੁਕੂਲ ਹੋ ਜਾਂਦਾ ਹੈ, ਸਭ ਕੁਝ ਸੌਖਾ ਹੋ ਜਾਂਦਾ ਹੈ, ਸੌਖੇ ਢੰਗ ਨਾਲ ਪਹੁੰਚਦਾ ਹੈ, ਉਹਨੂੰ ਸੌਖੇ ਤਰੀਕੇ ਨਾਲ ਪਾ ਲੈਂਦਾ ਹੈ, ਕਿਉਂਕਿ ਮਾਰਗ ਦੱਸਣ ਵਾਲਾ ਮਾਲਕ ਹੈ, ਮਾਰਗ ਦੱਸਣ ਵਾਲਾ ਆਪ ਹੋ ਜਾਂਦਾ ਹੈ। ਅਦਭੁਤ ਗਤ ਅਚਰਜ ਬਿਸਮਾਤ, ਉਹ ਪਰਿਪੂਰਨ ਪਰਮਾਤਮਾ ਦੀ ਜਿਹੜੀ ਗਤ ਔਰ ਮਾਨ ਮਰਜ਼ਾਦਾ ਹੈ, ਉਹ ਅਚਰਜਤਾ ਵਾਲੀ ਹੈ, ਹੈਰਾਨਗੀ ਵਾਲੀ ਹੈ, ਬੜੀ ਬਿਸਮ ਹੈ। ਕੈਸੇ ਕੈ ਅਪਾਰ, ਉਹ ਪਾਰਾਵਾਰ ਪਰਿਪੂਰਨ ਪਰਮਾਤਮਾ ਦਾ ਤੂੰ ਪਾਰਾਵਾਰ ਕਿਵੇਂ ਪਾ ਲਵੇਂਗਾ? ਉਹ ਅਪਾਰ ਹੈ, ਪਾਰਾਵਾਰ ਤੋਂ ਪਰੇ। ਉਹ ਪਰਿਪੂਰਨ ਪਰਮਾਤਮਾ ਨਿਰਾਧਾਰ, ਉਹਨੂੰ ਕਿਸੇ ਦੇ ਆਸਰੇ ਦੀ ਲੋੜ ਨਹੀਂ ਖਲੋਣ ਵਾਸਤੇ, ਪ੍ਰਗਟ ਹੋਣ ਵਾਸਤੇ ਜਾਂ ਕਿਸੇ ਨੂੰ ਪ੍ਰਗਟ ਕਰਨ ਵਾਸਤੇ। ਪਰਿਪੂਰਨ ਪਰਮਾਤਮਾ ਨੂੰ ਕਿਸੇ ਦਾ ਆਸਰਾ ਨਹੀਂ ਚਾਹੀਦਾ। ਕੁੱਲ ਕਾਇਨਾਤ ਇਹਨੂੰ ਖੜਨ ਵਾਸਤੇ, ਉਤਪੰਨ ਹੋਣ ਵਾਸਤੇ, ਤੁਰਨ ਵਾਸਤੇ ਆਸਰੇ ਦੀ ਲੋੜ ਏ ਪਰਮਾਤਮਾ ਦੇ ਦੀ। ਅਗਰ ਪਰਮਾਤਮਾ ਨਾ ਆਸਰਾ ਦੇਵੇ ਤੇ ਲੁਕਾਈ ਕੁਝ ਵੀ ਨਹੀਂ। ਉਹ ਨਿਰਾਧਾਰ ਠਹਿਰਾਇਓ ਹੈ। ਉਹ ਨਿਰਾਧਾਰ ਵਾਹਿਗੁਰੂ ਜਿਹੜਾ ਹੈ, ਦੱਸ ਉਹ ਕਿਸ ਦੇ ਆਸਰੇ ਖੜਾ ਹੈ? ਉਹਦੇ ਆਸਰੇ ਸਭ ਕੋਈ ਖੜਾ ਹੈ ਤੇ ਉਹ ਕਿਸ ਦੇ ਆਸਰੇ ਖੜਾ ਹੈ? ਉਹ ਸਾਰਿਆਂ ਨੂੰ ਆਸਰਾ ਦੇਣ ਵਾਲਾ ਹੈ। ਉਹ ਆਪਣੇ ਆਪ ਤੋਂ ਆ, ਸੈਭੰ ਸੁਤੇ ਪ੍ਰਕਾਸ਼ ਹੈ, ਉਹਦੇ ਵਰਗਾ ਕੋਈ ਨਹੀਂ। ਉਹਨੇ ਸਭਨਾਂ ਨੂੰ ਬਣਾਇਆ ਹੈ, ਉਹਨੂੰ ਬਣਾਉਣ ਵਾਲਾ ਕੋਈ ਨਹੀਂ। ਉਹਨੇ ਆਪਣਾ ਸਰੂਪ ਆਪ ਧਾਰਿਆ ਹੈ, ਕਿਸੇ ਨੇ ਨਹੀਂ ਬਣਾਇਆ। ਮਹਾਰਾਜ ਨੇ ਬਾਣੀ ਅੰਦਰ ਕਿਹਾ, ਆਪੀ ਨੇ ਆਪ ਸਾਜਿਓ, ਆਪਣੇ ਆਪ ਦੀ ਸਾਜਨਾ ਆਪ ਕੀਤੀ ਤੇ ਫਿਰ ਸੰਸਾਰ ਨੂੰ ਬਣਾਉਣਾ ਕੀਤਾ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਫਿਰ ਆਪਣਾ ਨਾਮ ਦੀ ਰਚਨਾ ਵੀ ਆਪ ਹੀ ਕੀਤੀ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੋਈ ਕੁਦਰਤ ਸਾਜੀ ਹੈ। ਪਰਮਾਤਮਾ ਨੇ ਦੂਜੀ ਕੁਦਰਤ ਬਣਾਈ। ਕਰਤੇ ਨੇ ਸੰਸਾਰ ਦੀ ਉਤਪਤੀ ਕਰਨ ਵਾਸਤੇ, ਸਿਸਟਮ ਨੂੰ ਚਲਾਉਣ ਵਾਸਤੇ ਦੋਈ ਕੁਦਰਤ ਸਾਜੀ ਹੈ। ਤੇ ਕੁਦਰਤ ਬਣਾ ਕੇ ਨਾ ਉਹਨੂੰ ਕਰ ਆਸਣ ਡਿੱਠੋ ਚਾਓ, ਉਹਦੇ ਵਿੱਚ ਆਸਣ ਲਾ ਕੇ ਆਪ ਬੈਠ ਗਿਆ। ਇਹ ਸੰਸਾਰ ਵਿੱਚ ਨਿਰੰਕਾਰ ਆਪ ਸੁਭਾਈਮਾਨ ਹੋ ਗਿਆ ਇਹਨੂੰ ਬਣਾ ਕੇ, ਇਹਦੀ ਬਣਤਰ। ਉਹਨੂੰ ਕਿਸੇ ਨੇ ਠਹਿਰਾਇਆ ਟਿਕਾਇਆ ਨਹੀਂ, ਆਸਰਾ ਨਹੀਂ ਦਿੱਤਾ। ਉਹਨੇ ਸਾਰੀ ਕਾਇਨਾਤ ਨੂੰ ਟਿਕਾਇਆ, ਸਾਰੀ ਕਾਇਨਾਤ ਨੂੰ ਬਣਾਇਆ। ਉਹ ਸਭਨਾਂ ਦਾ ਕਰਤਾ ਹੈ ਔਰ ਸਾਰਿਆਂ ਦਾ ਆਸਰਾ ਸਰੂਪ ਹੈ। ਭਾਈ ਸਾਹਿਬ ਕਹਿੰਦੇ, ਕਿਧੋ ਕਹਾ ਕੂ ਰਾਮਾ ਰਾਮ ਪੁਰਬ ਜਨਮ ਬਿਖੈ। ਇੱਥੇ ਭਾਈ ਸਾਹਿਬ ਅਲੰਕਾਰ ਬੰਧਿਆ ਹੋਇਆਂ ਕਹਿੰਦੇ, ਜਿਸ ਮਾਇਆ ਲక్ష్ਮੀ ਜਿਹਦਾ ਨਾਮ ਹੈ, ਮਾਇਆ ਦਾ ਹੀ ਨਾਮ ਹੈ, ਤੇ ਕਹਿਣ ਲੱਗੇ ਉਹਨੂੰ ਕਹਿੰਦੇ ਵੀ ਹੇ ਮਾਇਆ, ਤੂੰ ਇਹ ਦੱਸ ਬਈ ਤੇਰੇ ਬੜੇ ਪੂਰਬਲੇ ਕਰਮ ਕੀਤੇ ਹੋਏ ਨੇ ਤੇ ਉਹ ਕਿਹੜੇ ਕੀਤੇ ਆ ਜਿਹੜੇ ਤੇਰੇ ਇੰਨੇ ਅੱਛੇ ਕਰਮ ਕੀਤੇ ਨੇ, ਉਹ ਕਿਹੜੇ ਕਰਮ ਕੀਤੇ ਨੇ? ਕਿਉਂ ਇਹ ਪੁੱਛਣਾ ਕੀਤਾ ਹੈ? ਕਿਉਂਕਿ ਮਾਇਆ ਮਾਲਕ ਦੀ ਛਾਇਆ ਬਣ ਕੇ ਰਹਿੰਦੀ, ਮਾਲਕ ਦੇ ਨਾਲ ਆਉਂਦੀ, ਮਾਲਕ ਦੇ ਹੁਕਮ ਦੇ ਵਿੱਚ ਰਹਿੰਦੀ।
ਤੇ ਕਹਿਣ ਲੱਗੇ ਬਈ ਤੇਰੇ ਕਿਹੜੇ ਕਰਮ ਕੀਤੇ, ਐਸੀ ਕੌਣ ਤਪੱਸਿਆ ਕਠਨ ਤੋਹੇ ਕੀਨੀ ਹੈ? ਉਹ ਕਿਹੜੀ ਕਠਨ ਤਪੱਸਿਆ ਤੂੰ ਕਰਨਾ ਕੀਤੀ ਏ? ਔਰ ਕਿਉਂ? ਕਹਿੰਦੇ ਜਾਤੇ ਗੁਣ ਰੂਪ ਔ ਕਰਮ ਕੈ ਸਕਲ ਕਲਾ। ਕਹਿੰਦੇ ਜਿਹੜੀ ਤੇਰੀ ਤਪੱਸਿਆ ਕਰਕੇ, ਜਿਹੜੇ ਤੇਰੇ ਗੁਣਾਂ ਕਰਕੇ ਔਰ ਜਿਹੜੇ ਤੇਰੇ ਸੰਸਾਰ ਦੇ ਹਾਵ ਭਾਵ ਕਰਕੇ, ਜਿਸ ਵਾਸਤੇ ਗੁਣਾਂ ਦਾ ਰੂਪ, ਗੁਣਾਂ ਦਾ ਘਰ, ਗੁਣਾਂ ਦਾ ਖਜ਼ਾਨਾ ਔ ਕਰਮ।